ਬਾਈ ਜੀ ਸਤਿ ਸ੍ਰੀ ਅਕਾਲ। ਬਾਈ ਜੀ, ਅੱਜ ਤੁਹਾਨੂੰ ਅੱਠ ਸੌ ਪਚਵੰਜਾ ਦਿਖਾਉਣੇ, ਮੋਡੀਫਾਈ ਕੀਤਾ ਬਾਈ ਨੇ। ਟਾਇਰ ਵੱਡੇ ਪਏ ਵੇ ਆ, ਰੇਡੀਅਲ ਟਾਇਰ। ਤੇ ਤੁਹਾਨੂੰ ਪਹਿਲਾਂ ਵੀਡੀਓ ਦਿਖਾ ਨਹੀਂ ਸਾਰੀ, ਪਹਿਲਾਂ ਬਾਅਦ ਚ ਦਿਖਾਵਾਂ ਇੱਕ ਆਪਣਾ। ਆਪਣਾ ਦੇਖੋ ਜੀ, ਬਾਈ ਦਾ ਐਂਪ ਲਵਾਇਆ ਵਾ ਪੂਰਾ ਘੈਂਟ।
ਜੋਲਡਰ ਲੈ ਕੇ ਆਇਆ।
ਹਾਂਜੀ, ਡੋਲਡੀ ਗਾਰਡ ਤੁਹਾਨੂੰ ਦਿਖਾ ਵੀ ਦਿੰਦੇ ਆ, ਦੇਖ ਸਕਦੇ ਹੋ ਜੀ।
ਉਹਦਾ ਨੰਬਰ ਵੀ ਹੈਗਾ ਤੇ ਮਗਰ।
ਹਾਂਜੀ, ਇਹ ਨੰਬਰ ਵੀ ਚੈੱਕ ਕਰ ਜੋ ਕਿਸੇ ਨੇ ਉਹਦੇ ਨਾਲ ਕੰਟੈਕਟ ਕਰਨਾ ਹੋਇਆ ਬਾਈ।
ਮਗਰ ਦੇ ਦਿਖਾ ਦੇ, ਮਗਰ ਵੱਡਾ।
ਹਾਂ ਬਾਈ, ਇਹਨਾਂ ਤੋਂ ਲਵਾਇਆ ਨੇ। ਠੀਕ ਹੈ ਜੀ। ਸਾਊਂਡ ਸਿਸਟਮ ਆਪਣਾ ਬਹੁਤ ਆਵਾਜ਼ ਆ। ਬਾਅਦ ਚ ਤੁਹਾਨੂੰ ਕਰਕੇ ਦਿਖਾਉਣ ਲੱਗੇ, ਪਹਿਲਾਂ ਬਾਅਦ ਚ ਦਿਖਾਵਾਂਗੇ ਜੀ। ਦੇਖ ਸਕਦੇ ਹੋ ਧਿਆਨ ਨਾਲ, ਪੂਰਾ ਘੈਂਟ ਜੱਜਦਾ ਜੀ ਟਾਇਰਾਂ ਟੂਰਾਂ ਨਾਲ। ਬਾਕੀ ਤੁਹਾਡੀ ਬਾਈ ਜੀ ਨਾਲ ਗੱਲ ਕਰਾਉਣੀ। ਹਾਂਜੀ ਬਾਈ ਜੀ, ਇਹ ਟਾਇਰ ਕਿਸ ਚੜਾਇਆ ਜੀ, ਦੱਸੋ ਜੀ।
ਇਹ ਬਈ ਜਲੰਧਰੋਂ ਲਿਆਂਦੇ।
ਅੱਛਾ ਜੀ, ਕਿੰਨੇ ਪੈਸਿਆਂ ਦੇ ਬਾਈ?
ਐਮ ਆਰ ਐਲ ਦੇ ਟਾਇਰ ਆ ਇਹ, ਦੋ ਫੁੱਟੇ ਵੱਜਦਾ ਇਹ।
ਠੀਕ ਠੀਕ ਹੈ ਜੀ।
ਛੱਤੀ ਸੈਂਤੀ ਹਜ਼ਾਰ ਦੀ ਜੋੜੀ ਹੈ।
ਠੀਕ ਹੈ ਜੀ, ਬਹੁਤ ਘੈਂਟ ਲੱਗਦਾ ਜੀ ਇਹਦੇ ਨਾਲ।
ਜੀ ਰਿਮ। ਹਾਂ।
ਤੇ ਅਮ, ਚਲਾਈ ਚਲੂਈ ਤਾਂ ਨਹੀਂ ਕੋਈ ਫਰਕ ਪੈਂਦਾ ਜੀ?
ਨਹੀਂ ਨਹੀਂ, ਕੋਈ ਫਰਕ ਨਹੀਂ।
ਅੱਛਾ, ਤੇ ਹਾਰਨ ਵੀਰੇ ਇਹ?
ਇਹ ਹਾਰਨ ਰੂਟਸ ਦੇ ਲਾਏ ਹੋਏ ਪੰਜ।
ਠੀਕ ਹੈ ਜੀ। ਤੇ ਲਾਈਟਾਂ ਕਿਹੜੀ ਕੰਪਨੀ ਦੀ ਇਹ?
ਐਚ ਆਈ ਡੀ ਵੱਜਦੀਆਂ ਇਹ, ਪੈਂਤੀ ਕੁ ਸੌ ਦੀ ਜੋੜੀ ਹੈ।
ਠੀਕ ਹੈ ਜੀ। ਤੇ
ਬੰਪਰ ਆਪਾਂ ਬਬਲੂ ਕਲਸੀ ਵਾਲਿਆਂ ਤੋਂ ਲਵਾਇਆ।
ਠੀਕ ਹੈ ਜੀ। ਤੇ ਆਪਣਾ ਆਹ ਸਲੈਂਸਰ?
ਇਹ ਵੀ ਲਵਾਤਾ ਹਾਲੈਂਡ ਵਾਲਾ ਇਹ।
ਇਹ ਹਾਲੈਂਡ ਆਵਾਜ਼ ਬਹੁਤ ਵਧੀਆ ਜੀ ਇਹਦੀ, ਹੈ ਨਾ ਜੀ? ਤੇ ਮਾੜਾ ਸਟਾਰਟ ਕਰਕੇ ਦਿਖਾਓਗੇ ਜੀ?
ਸਟਾਰਟ ਕਰ ਦੀ।
ਦੇਖੋ ਜੀ, ਆਵਾਜ਼ ਹੈ ਕੋਈ। ਬਾਈ ਇਹ ਬੰਪਰ ਕੀ ਰੇਟ ਆਇਆ ਜੀ ਇਹ?
ਬੰਪਰ ਇਹ ਬਬਲੂ ਕਲਸੀ ਵਾਲਾ ਦਾ, ਇਹ ਚੌਦਾਂ ਕੁ ਹਜ਼ਾਰ ਦਾ। ਇਹ ਚੋਂ ਜੋੜ ਜੂੜ ਨਹੀਂ ਹੁੰਦਾ ਕੋਈ।
ਅੱਛਾ ਜੀ। ਇਹ
ਕਈ ਵਾਰ ਟੈਂਪਲੇਟ ਕੱਟ ਕੇ ਜੋੜ ਲਾਉਂਦੇ ਆ, ਇਹ ਸਿੱਧੀ ਹੀ ਕੱਟੀ ਹੋਈ ਹੁੰਦੀ ਆ ਲੇਜ਼ਰ ਨਾਲ।
ਠੀਕ ਹੈ ਜੀ। ਠੀਕ ਹੈ ਜੀ। ਆਹ ਦੇਖੋ ਜੀ, ਲੇਜ਼ਰ ਨਾਲ ਕੱਟੀ ਬਾਈ ਕਹਿੰਦਾ।
ਹੂੰ।
ਤੇ ਇਹਦੇ ਆਹ ਟੈਂਕੀ ਵੀ ਹੈ ਕਿ ਨਹੀਂ ਜੀ ਇਹਦੇ?
ਨਹੀਂ, ਇਹਦੇ ਹੁੱਕ ਅੱਡ ਲਵਾਈ ਹੈ। ਟੈਂਕੀ ਉਹ ਬਣਾਉਣੀ ਹੋਵੇ ਆਪਾਂ ਬਣਾ ਸਕਦੇ ਹਾਂ, ਟੈਂਕੀ ਆਪਣੀ ਇਹ ਚ ਹੈਗੀ ਹੈ।
ਅੱਛਾ ਅੱਛਾ ਦੇਖੋ। ਅੱਛਾ ਹਾਂ, ਆਹ ਬਾਈ ਜੀ, ਆਹ ਬਾਈ ਕਹਿੰਦਾ ਟੈਂਕੀ ਆ ਇਹਦੇ ਚ ਤੇਲ ਵਾਲੀ ਆ।
ਸੌ ਕੁ ਲੀਟਰ ਤੇਲ ਪੈ ਜਾਂਦਾ ਸਾਰੇ ਮਗਰ ਸੱਠ।
ਮਾੜਾ ਜਿਹਾ ਕੱਪੜਾ ਚੱਕ ਕੇ ਦਿਖਾਓ ਜੀ। ਆਹ ਕਿੱਧਰ ਦੀ ਇਹ ਟੀ ਟੂ ਕੇ?
ਉਹਦਾ ਚੇਪੀਆਂ ਜਿਹੀਆਂ ਲਾਈਆਂ ਹੋਈਆਂ।
ਅੱਛਾ ਅੱਛਾ, ਚੇਪੀਆਂ ਲੱਗੀਆਂ। ਕਿੱਧਰ ਦੀ ਇਹਦੀ ਪੈਪ ਪੂਪ ਜਿਹੜੀ ਤੇਲ ਵਾਲੀ?
ਪੈ ਇਹਦੀ ਇੱਥੇ ਲਾ ਦੇ।
ਆਹ ਲੱਗੀ ਹੋਈ ਹੇਠਾਂ ਪੈਪ ਬਾਈ, ਆਹ ਦੇਖੋ, ਦੇਖ ਰਿਹਾ।
ਇਹ ਤਾਂ ਹੁਣ ਥੱਲੇ ਜਾਂਦੀ ਹੈ ਨਾ, ਟੈਂਕੀ 'ਚ ਪੈਂਦਾ ਚਾਲੀ ਪੰਤਾਲੀ ਕੁ ਲੀਟਰ, ਬਾਕੀ ਆ ਹੁੰਦੀ ਹੈ ਸੱਠ ਕੁ ਦੀ।
ਸੌ ਲੀਟਰ ਪੈਂਦਾ ਜੀ ਟੈਂਕੀ ਜਿਹਦੇ 'ਚ? ਚਾਲੀ ਪੰਤਾਲੀ ਲੀਟਰ ਪੈਂਦਾ ਜੀ ਇਹਦੇ 'ਚ। ਤੇ ਮੰਨ ਕੇ ਚੱਲੋ ਜੀ ਸੌ ਲੀਟਰ ਹੋਇਆ ਟੋਟਲ। ਤੇ ਬੈਂਪਰ ਬਹੁਤ ਵਧੀਆ ਲੱਗਿਆ ਜੀ ਇਹ, ਲੇਜ਼ਰ ਸਿਸਟਮ ਬਾਈ ਕਹਿੰਦਾ ਕਟਾਇਆ ਵਾ। ਤੇ ਟਰੈਕਟਰ ਬਹੁਤ ਸੋਹਣਾ ਲੱਗਾ ਬਾਈ ਜੀ। ਜੇ ਕਿਸੇ ਨੇ ਮੋਡੀਫਾਈ ਕਰਾਉਣਾ ਤਾਂ ਆਹ ਟਰੈਕਟਰ ਵਾਂਗੂ ਕਰਾਵੇ, ਅੱਠ ਸੌ ਪਚਵੰਜਾ ਵਾਂਗੂ ਜੀ। ਤੇ ਲਾਈਟਾਂ ਲੂਟਾਂ ਬਾਈ ਦੇ ਲੱਗੀਆਂ, ਪੂਰਾ ਵਧੀਆ ਮੋਡੀਫਾਈ ਕਰਾਇਆ ਬਾਈ ਟਰੈਕਟਰ, ਤੁਸੀਂ ਦੇਖ ਸਕਦੇ ਹੋ, ਸਾਈਡ ਗੇਅਰ ਵਾਲਾ ਤੇ ਥ੍ਰੀ ਸਪੀਡ ਆ ਜੀ ਇਹ, ਚੈੱਕ ਕਰ ਸਕਦੇ ਹੋ।
ਥ੍ਰੀ ਸਪੀਡ।
ਤੇ ਨਵਾਂ ਮਾਡਲ ਆਇਆ ਬਾਈ, ਕਿਹੜਾ ਮਾਡਲ ਆ ਇਹ?
ਇਹ ਆਹੀ ਮਾਡਲ ਆ, ਇਹ ਬਾਈ ਮਾਡਲ ਹੈਗਾ, ਹੁਣ ਤਾਂ ਤੇਈ ਚੱਲ ਪਿਆ,
ਬਾਈ ਮਾਡਲ ਆ ਜੀ ਬਾਈ, ਹੁਣ ਤੇ ਚੱਲ ਪਿਆ, ਬਾਈ ਮਾਡਲ ਆ ਜੀ ਇਹ, ਬਾਰ੍ਹਵੇਂ ਮਹੀਨੇ ਦੇ ਸੀ ਬਾਈ ਮਾਡਲ।
ਹੋਇਆ ਨਹੀਂ ਹਜੇ ਸਾਲ।
ਠੀਕ ਹੈ ਜੀ,
ਹੂੰ।
ਧੰਨਵਾਦ ਜੀ ਬਾਈ। ਜੇ ਕਿਸੇ ਨੇ ਮੇਰੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਰੋ। ਧੰਨਵਾਦ।